ਤੇ ਚੰਗਾ ਭਲਾ ਪੱਠੇ ਪੁੱਠੇ ਡੰਗਰਾਂ ਨੂੰ ਪਾਉਣ ਡਏ ਆ, ਤੇ ਅਸੀਂ ਇਹੋ ਆਖਿਆ ਕਿ ਤੁਸੀਂ ਰਾਤੀ ਸਾਡੇ ਬੂਹੇ ਦੇ ਅਗਾੜੀ ਪਟਾਕੇ ਚਲਾਏ ਆ ਤੇ ਰੌਲਾ ਪਾਉਂਦੇ ਕਿ ਅੱਜ ਨਾ ਚਲਾਓ। ਇਸੇ ਗੱਲੋਂ ਪੀਤੀ ਸੀ, ਪੀਤੀ ਦੇ ਵਿੱਚ ਸਾਡੇ ਆਣ ਗਲ ਪੈ ਗਏ ਆ।
ਸਰਪੰਚ ਬਣਦਿਆਂ ਹੀ ਪਹਿਲੇ ਦਿਨ ਪਿੰਡ 'ਚ ਹੋ ਗਈ ਵੱ.ਢ ਟੁੱ.ਕ, ਮਾਮਲਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸੇਖਵਾਂ ਦਾ। ਨੌਜਵਾਨ ਦਾ ਕਿਰਪਾਨ ਨਾਲ ਵੱਢ ਦਿੱਤਾ ਗੁੱਟ, ਹਾਲਤ ਹੋਈ ਗੰਭੀਰ, ਭੇਜਿਆ ਅੰਮ੍ਰਿਤਸਰ, ਦਾਦੇ ਨੂੰ ਵੀ ਲੱਗੀਆਂ ਸੱਟਾਂ, ਮਾਮਲਾ ਪੁੱਜਾ ਪੁਲਿਸ ਕੋਲ। ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਸੇਖਵਾਂ 'ਚ ਉਸ ਵੇਲੇ ਭਾਣਾ ਵਾਪਰ ਗਿਆ ਜਦੋਂ ਬਿਨਾਂ ਮੁਕਾਬਲਾ ਜਿੱਤ ਕੇ ਪਿੰਡ ਪਹੁੰਚੀ ਨਵ ਨਿਯੁਕਤ ਸਰਪੰਚ ਸੁਖਦੀਪ ਕੌਰ ਦੇ ਪਰਿਵਾਰਕ ਮੈਂਬਰਾਂ ਅਤੇ ਸਮਰਥਕ ਜਸ਼ਨ ਮਨਾ ਰਹੇ ਸਨ ਤਾਂ ਤਰੀਕੇ ਨਾਲ ਝਗੜਾ ਹੋ ਗਿਆ, ਜਿਸ ਨਾਲ ਇੱਕ ਨੌਜਵਾਨ ਜੋਰਾਵਰ ਸਿੰਘ ਪੁੱਤਰ ਰਾਜਵੀਰ ਸਿੰਘ ਦਾ ਗੁੱਟ ਵੱਢ ਦਿੱਤਾ ਗਿਆ, ਜਿਸ ਨਾਲ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ ਅਤੇ ਜ਼ਖਮੀ ਨੂੰ ਇਲਾਜ ਲਈ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਨੂੰ ਦੇਖਦਿਆਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ, ਜਦਕਿ ਉਸ ਦੇ ਦਾਦੇ ਸਰਦੂਲ ਸਿੰਘ ਨੂੰ ਵੀ ਸੱਟਾਂ ਲੱਗੀਆਂ ਹਨ। ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਪਹੁੰਚੇ ਲੜਕੇ ਦੇ ਪਿਤਾ ਰਾਜਵੀਰ ਸਿੰਘ ਅਤੇ ਪਿੰਡ ਵਾਸੀ ਅਰਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਵਿਰੋਧੀ ਪਾਰਟੀਆਂ ਵੱਲੋਂ ਉਹਨਾਂ ਦੇ ਸਿਆਸੀ ਦਬਾਅ ਰਾਹੀਂ ਕਾਗਜ਼ ਵੀ ਰੱਦ ਕਰਵਾਏ ਗਏ ਅਤੇ ਬੀਤੀ ਰਾਤ ਵੀ ਉਹਨਾਂ ਦੇ ਘਰ ਅੱਗੇ ਡੀਜੇ ਵਜਾਏ ਜਾਂਦੇ ਰਹੇ ਅਤੇ ਅੱਜ ਫਿਰ ਜਦੋਂ ਸਰਪੰਚ ਬਣ ਕੇ ਆਏ ਪਰਿਵਾਰ ਅਤੇ ਸਮਰਥਕ ਪਿੰਡ ਪਹੁੰਚੇ ਤਾਂ ਉਹਨਾਂ ਨੇ ਝਗੜਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਚੋਂ ਇੱਕ ਨੌਜਵਾਨ ਨੇ ਕਿਰਪਾਨ ਨਾਲ ਜੋਰਾਵਰ ਸਿੰਘ ਉੱਪਰ ਹਮਲਾ ਕਰਕੇ ਉਸ ਦਾ ਗੁੱਟ ਵੱਢ ਦਿੱਤਾ, ਜਿਸ ਨਾਲ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਹਨਾਂ ਮੰਗ ਕਰਦਿਆਂ ਕਿਹਾ ਕਿ ਸੱਟਾਂ ਲਗਾਉਣ ਵਾਲਿਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਇਸ ਸੰਬੰਧੀ ਡਾਕਟਰ ਗੁਰਪਾਲ ਸਿੰਘ ਨੇ ਦੱਸਿਆ ਕਿ ਸੱਟ ਵਾਲਾ ਮਰੀਜ਼ ਆਇਆ ਹੈ ਅਤੇ ਉਸ ਦੀ ਹਾਲਤ ਗੰਭੀਰ ਹੈ ਅਤੇ ਉਸ ਨੂੰ ਫਸਟ ਏਡ ਦੇ ਕੇ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਮਾਮਲਾ ਥਾਣਾ ਘਣੀਕੇ ਬਾਂਗਰ ਪਹੁੰਚਿਆ, ਜਿੱਥੇ ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਤੇ ਰਾਤੀ ਤੇ ਅਸੀਂ ਜਿੰਦਰਾ ਮਾਰ ਕੇ ਨਾ, ਮਹਾਰਾਜ ਦਾ ਬਾਣਾ ਪਾਇਆ, ਅਸੀਂ ਜਿੰਦਰਾ ਮਾਰ ਕੇ ਤੇ ਅੰਦਰ ਵੜ ਗਏ ਹਾਂ ਤੇ ਚੱਲ ਕੋਈ ਨਹੀਂ ਕਰਦੇ ਰਹਿਣ। ਤੇ ਹੁਣ ਉਹਨਾਂ ਨੂੰ ਜਦੋਂ ਸਰਟੀਫਿਕੇਟ ਮਿਲਿਆ, ਜਾ ਕੇ ਫੇਰ ਪੀਂਦੇ ਪੂੰਦੇ, ਅਸੀਂ ਡੰਗਰਾਂ ਨੂੰ ਲਾ ਕੇ ਪੱਠਾ ਦੱਥਾ ਪਾਉਣ ਡਏ ਹਾਂ ਤੇ ਫੇਰ ਹਕਰਾਂ ਹੁਕਰਾਂ ਮਾਰਦੇ ਆ ਤੇ ਉਹ ਸਾਡੇ ਗਲ ਪਏ ਫੇਰ, ਤੇ ਉਹਨੇ ਮੇਰੇ ਬੇਟੇ ਦੀ ਬਾਂਹ ਵੱਢਤੀ ਹੈ, ਗੁੱਟ ਵੱਢਤਾ। ਹਾਂਜੀ,
ਕੀਤਾ ਹੁਣ ਦਾਖਲ ਕਰਾਇਆ?
ਦਾਖਲ ਆ ਅੱਜ ਡਏ, ਹਾਂਜੀ, ਪੱਟੀ ਪੁੱਟੀ ਕਰਨ।
ਚਲੋ ਕੋਈ ਨਹੀਂ।
ਉਹਨਾਂ ਜਵਾਬ ਦੇਤਾ ਜੀ, ਕਹਿੰਦੇ ਗੁਰੂ ਨਾਨਕ
ਉਹ ਆਂਦੇ ਗੁਰੂ ਨਾਨਕ ਹਸਪਤਾਲ ਲੈ ਜਾਓ ਅਮਨ, ਵੇਖੋ ਜੀ ਜਿੱਥੇ ਵੀ
ਕੀ ਪੱਟੀ ਕਟਾ ਲਓ ਨਾ।
ਕਟਵਾਈ, ਜ਼ਿਆਦਾ ਗੁੱਟ ਵੱਢਿਆ ਗਿਆ ਉਹਦਾ ਤੇ ਗੁੱਟ ਸਾਰਾ ਲੱਥ ਗਿਆ।
ਉਹਨਾਂ ਦੇ ਲੱਗੀ ਸੱਟ ਕੇ?
ਨਾ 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 ਨਾ।
ਉਹਨਾਂ ਦੇ ਨੀ, ਸਾਡੇ ਡੈਡੀ ਦੇ ਵੀ ਲੱਗੀ ਆ।
ਮਾਰਿਆ ਕੀ ਗੁੱਟ ਤੇ?
ਉਹਨਾਂ ਕਿਰਪਾਨ ਮਾਰੀ ਆ, ਉਹਨਾਂ ਦੇ ਮਾਮੇ ਦਾ ਮੁੰਡਾ ਵਾ, ਉਹਨੇ ਮਾਰੀ ਆ। ਅੱਗੇ ਵੀ ਉਹਦੇ ਤੇ ਪਰਚੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਚੋਣ ਪ੍ਰਕਿਰਿਆ ਦਾ ਆਖਰੀ ਦਿਨ ਸੀ। ਬਲਾਕ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਸੇਖਵਾਂ ਦੇ ਜਿਹੜੀ ਸਰਪੰਚ ਆ ਉਹ ਉਹ ਬਿਨਾਂ ਮੁਕਾਬਲਾ ਜਿੱਤ ਗਈ। ਤੁਹਾਨੂੰ ਦੱਸ ਦਈਏ ਕਿ ਪਿੰਡ ਸੇਖਵਾਂ 'ਚ ਜਿਹੜੇ ਦੂਸਰੀ ਧਿਰ ਦੇ ਕਾਗਜ਼ ਰਿਜੈਕਟ ਹੋ ਗਏ ਸੀ ਅਤੇ ਪ- ਪਿੰਡ ਦੀ ਜਿਹੜੀ ਸਰਪੰਚ ਸੀ ਉਹ ਬਿਨਾਂ ਮੁਕਾਬਲਾ ਚੁਣੀ ਗਈ ਅਤੇ ਉਸ ਜਦੋਂ ਉਹ ਪਿੰਡ ਜਾਂਦੇ ਨੇ ਤੇ ਉੱਥੇ ਝਗੜਾ ਹੋ ਜਾਂਦਾ ਵਿਰੋਧੀ ਧਿਰ ਨਾਲ ਅਤੇ ਇੱਕ ਵਿਰੋਧੀ ਧਿਰ ਦੇ ਨੌਜਵਾਨ ਦਾ ਗੁੱਟ ਕੱਟ ਦਿੱਤਾ ਗਿਆ, ਜਿਸ ਨੂੰ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਇਲਾਜ ਲਈ ਲਿਆਂਦਾ ਗਿਆ, ਜਿ- ਜਿਨ੍ਹਾਂ ਨੇ ਉਸ ਨੂੰ ਰੈਫਰ ਅੰਮ੍ਰਿਤਸਰ ਕਰ ਦਿੱਤਾ। ਤੇ ਹੁਣ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਅਤੇ ਹੋਰਾਂ ਨਾਲ।
ਹਾਂਜੀ, ਇਹ ਕਿਹੜਾ ਪਿੰਡ ਜੀ ਤੁਹਾਡਾ?
ਮੇਰਾ ਪਿੰਡ ਸ਼ੇਖ, ਹਾਂਜੀ, ਸਾਡਾ ਸ਼ੇਖ ਹਾਂ ਜੀ।
ਤੇ ਕੀ ਨਾਂ ਤੁਹਾਡਾ?
ਰਾਜਵੀਰ ਸਿੰਘ।
ਤੇ ਜੇ- ਜਿਹਨੂੰ ਸੱਟ ਲੱਗੀ, ਕੀ ਕੀ ਆ ਮੁੰਡਾ?
ਮੇਰਾ ਬੇਟਾ, ਹਾਂਜੀ, ਉਹਦਾ ਜੋਰਾਵਰ ਸਿੰਘ।
ਕੀ ਨਾਂ ਉਹਦਾ? ਆ ਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਉਹਨਾਂ ਨੇ ਕੱਲ੍ਹ ਵੀ ਰਾਤੀ ਦਾ ਡੀਜੇ ਟੂਜੇ ਲਾਏ ਆ ਰਾਤੀ, ਤੇ ਅੱਜ ਉਹਨਾਂ ਨੂੰ ਵੀ ਸਾਡੇ ਕਾਗਜ਼ ਰੱਦ ਕਰਾਏ ਉਹਨਾਂ ਨੇ। ਕਾਗਜ਼ ਰੱਦ ਕਰਾ ਕੇ ਅੱਜ ਉਹਨਾਂ ਨੂੰ ਸਰਟੀਫਿਕੇਟ ਮਿਲਿਆ ਵਾ ਤੇ ਫਿਰ ਸਰਪੰਚ ਬਣ ਗਏ ਆ।
ਅੱਛਾ, ਸਰ ਉਹ ਸਰਪੰਚ ਬਣ ਗਏ?
ਤੇ ਅੱਜ ਜਾ ਕੇ ਫੇਰ ਅਸੀਂ ਪੱਠੇ ਪੁੱਠੇ ਪਾਉਣ ਡਏ ਹਾਂ ਤੇ ਲਾਗੇ ਪੀਂਦੇ ਪੁੰਦੇ ਸੀ, ਤੇ ਅੱਜ ਫੇਰ ਸਾਡੇ ਗਲ ਪਏ ਆ ਉਹ ਲਾਗੇ ਆ ਸੱਟਾਂ ਲਾਈਆਂ ਬਾਈ।
ਅੱਛਾ। ਬੜਾ ਕਿਹੜੀ ਗੱਲ?
ਗੱਲ ਏਦਾਂ ਵੀ ਕੋਈ ਗੱਲ ਨਹੀਂ ਹੋਈ, ਅਸੀਂ ਆਪਣੇ ਟ- ਚੰਗਾ ਭਲਾ ਪੱਠੇ ਪੁੱਠੇ ਡੰਗਰਾਂ ਨੂੰ ਪਾਉਣ ਡਏ ਆ ਤੇ ਅਸੀਂ ਇਹੋ ਆਖਿਆ ਕਿ ਤੁਸੀਂ ਰਾਤੀ ਸਾਡੇ ਬੂਹੇ ਦੇ ਗਾੜੀ ਪਟਾਕੇ ਚਲਾਏ ਆ ਤੇ ਰੌਲਾ ਪਾਉਂਦੇ ਕਿ ਅੱਜ ਨਾ ਚਲਾਓ। ਇਸੇ ਗੱਲੋਂ ਪੀਤੀ ਸੀ, ਪੀਤੀ ਦੇ ਵਿੱਚ ਸਾਡੇ ਆਣ ਗਲ ਪੈ ਗਏ ਆ।
ਤੇ ਕੀ ਕੀਤਾ ਉਹਨਾਂ, ਕਿੱਥੇ ਮਾਰਿਆ?
ਉਹਨਾਂ ਕਿਰਪਾਨ ਮਾਰੀ ਆ, ਗੁੱਟ ਵੱਢਤਾ ਕਿਰਪਾਨ ਮਾਰ ਕੇ, ਹਾਂਜੀ।
ਅਹ ਲੜਕੇ ਤੁਹਾਡੇ ਦੇ?
ਲਟਕੇ ਸਾਡੇ ਦਾ ਗੁੱਟ ਵੱਢਤਾ ਮਾਰ ਕੇ।
ਆਹੋ ਦੇਖਿਆ ਉਹਨਾਂ ਆਹ ਗੁੱਟ ਲੱਥ ਗਿਆ।
ਹਾਂਜੀ ਹਾਂਜੀ।
ਹਾਂਜੀ, ਤੇ ਉਹ ਆਪਣਾ ਪੁਲਿਸ ਨੂੰ ਦੱਸਿਆ?
ਤੇ ਪੁਲਿਸ ਕੋ ਜਾਣਾ ਅਜੇ ਤੇ ਇੱਥੇ ਦਵਾ ਦਵ ਲੈ ਕੇ ਆ ਗਏ ਜੇ।
ਆ ਮੁੰਡੇ ਦੀ ਹਾਲਤ ਠੀਕ ਖਰਾਬ ਆ।
ਹਾਂਜੀ, ਤੇ ਹੁਣ ਥਾਣੇ ਰਿਪੋਰਟ ਦੇ ਕੇ ਫਿਰ ਜਾਵਾਂਗੇ ਉੱਥੇ।
ਤੇ ਕਿੰਨੇ ਜਣੇ ਜਿਹੜੇ ਗਲ ਪਏ?
ਗਲ ਹੈਗੇ ਵਾਹਵਾ ਅੱਠ ਦਸ ਜਣੇ ਸੀ, ਹਾਂਜੀ।
ਅੱਛਾ, ਜਿਹੜੇ ਜਿ- ਜਿੱਤੇ ਸਰਪੰਚ।
ਜਿੱਤੇ ਜਿਹੜੇ ਸਰਪੰਚ ਨਾਲ ਸਰਟੀਫਿਕੇਟ ਮਿਲਿਆ ਅੱਜ, ਤੇ ਜਾ ਕੇ ਉਹਨਾਂ ਨੇ ਇਦਾਂ ਕੀਤਾ, ਹਾਂਜੀ।
ਅੱਛਾ। ਤੇ ਕੀ ਮੰਗ ਕਰਦੇ ਆ?
ਮੰਗ ਇਹੋ ਅਸੀਂ ਆਨੇ ਆ ਕਿ ਸਾਡੇ ਗਲ ਪਏ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰਚਾ ਹੋਣਾ ਚਾਹੀਦਾ ਉਹਨਾਂ ਬੰਦਿਆਂ ਦੇ ਜਿਹੜੇ ਆਣ ਕੇ ਇਦਾਂ ਗਲ ਪਏ ਪੀ ਕੇ।
ਹਾਂਜੀ ਭਾਜੀ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸੇਖਵਾਂ ਹੈ ਜੀ। ਮੇਰੇ ਜੋ ਇਹ ਮੇਰੇ ਨਾਲ ਤੁਰਦੇ ਸੀ, ਪਾਰਟੀ ਦੇ ਨਾਲ ਮੇਰੇ ਨਾਲ ਤੁਰਦੇ ਸੀਗੇ। ਇਹਨਾਂ ਦੇ ਵਿਰੋ ਜਿਹੜੀ ਵਿਰੋਧੀ ਪਾਰਟੀ, ਇਹਨਾਂ ਦਾ ਕੋਈ ਚਾਚੇ ਤਾਏ ਸ਼ਰੀਕੇ ਦੇ ਵਿੱਚ ਹੈਗਾ ਮਲਕੀਤ ਸਿੰਘ, ਉਹਨੇ ਕੱਲ ਦਾ ਪਹਿਲਾਂ ਤੇ ਸਾਡੇ ਕਾਗਜ਼ ਰੱਦ ਕਰਵਾਏ ਆ। ਕਾਗਜ਼ ਰੱਦ ਕਰਾਉਣ ਤੋਂ ਪਹਿਲਾਂ ਬਾਅਦ ਵਿੱਚ ਉਹਨੇ ਕੱਲ ਡੀਜੇ ਡੂਜੇ ਵਜਾਇਆ ਇਹਨਾਂ ਦੇ ਦਰਵਾਜ਼ੇ ਦੇ ਅੱਗੇ, ਜਿਹੜਾ ਕਿ ਮਤਲਬ ਕਿ ਅ, ਸਹੀ ਨਹੀਂ ਸੀ ਹੈਗਾ। ਇਹਨਾਂ ਨੇ ਕੱਲ ਵੀ ਉਹਨਾਂ ਨੂੰ ਕਿਹਾ ਕਿ ਨਾ ਵਜਾਓ। ਅੱਜ ਫੇਰ ਉਹਨਾਂ ਨੇ ਫੇਰ ਅ, ਪਹਿਲ ਕੀਤੀ ਆ। ਅੱਜ ਇਹਨਾਂ ਦੇ ਘਰ ਆਣ ਕੇ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦਾ ਸਿਰ ਪਾੜਿਆ, ਫਿਰ ਇਹਨਾਂ ਦੇ ਬੇਟੇ ਦਾ ਗੁੱਟ ਵੱਢਤਾ। ਬਾਹਰੋਂ ਗੈਂਗਸਟਰ ਬੁਲਾ ਕੇ ਕੋਈ ਉਹਨਾਂ ਨੇ ਬਾਹਰੋਂ ਹੋਰ ਵੀ ਸੱਦੇ ਸੀ। ਉਹਦੇ ਤੇ ਪਹਿਲਾਂ ਵੀ ਮੁੰਡੇ ਤੇ ਪਰਚਾ ਪੁਰਚਾ ਚੱਲਦਾ ਪਿਆ ਵਾ ਤੇ ਹੋਰ ਉਹਦੇ ਤੇ ਹੋਰ ਵੀ ਮੇਰੇ ਸਾਲ ਕੋਈ ਨਾ ਕੋਈ ਪਰਚਾ ਹੈਗਾ, ਚੋਰੀ ਦੇ ਵੀ ਪਰਚੇ ਹੈਗੇ ਨੇ ਉਸ ਬੰਦੇ ਦੇ। ਤੇ ਮੈਂ ਆਹੁੰਦਾ ਵਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਅਜੇ ਸਰਟੀਫਿਕੇਟ ਵੀ ਇਹਨਾਂ ਨੂੰ ਨਹੀਂ ਸਰਪੰਚੀ ਦਾ ਮਿਲਿਆ ਤੇ ਅਜੇ ਪਹਿਲੇ ਦਿਨ ਹੀ ਇਹਨਾਂ ਨੇ ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰ ਦਿੱਤੀ ਆ। ਇਨਸਾਫ ਮਿਲਣਾ ਚਾਹੀਦਾ ਵਾ, ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਇਹਨਾਂ ਹੁਣ ਅੱਜ ਕੀ ਕੀਤਾ ਫਿਰ?
ਹਾਂਜੀ, ਅੱਜ ਉਹਨਾਂ ਨੇ ਘਰ ਆਣ ਕੇ ਇਹਨਾਂ ਦੇ ਫਾਦਰ ਸਾਹਿਬ ਦਾ ਪਹਿਲਾਂ ਸਿਰ ਪਾੜਿਆ, ਹੁਣ ਇਹਨਾਂ ਦੇ ਬੇਟੇ ਦਾ ਗੁੱਟ ਵੱਢ ਦਿੱਤਾ। ਹਾਂਜੀ, ਉਹ ਗੁੱਟ ਦੀ ਤੁਸੀਂ ਵੀਡੀਓ ਲੈ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ। ਮਤਲਬ ਕਿ ਸਾਰਾ ਬਿਲਕੁਲ ਮਾੜਾ ਜਿੰਨਾ ਗੁੱਟ ਗੁੱਟ ਰਹਿ ਗਿਆ ਉਹਦਾ, ਮਤਲਬ ਕਿ ਉਹ ਜੁੜ ਵੀ ਨਹੀਂ ਸਕਦਾ ਮੇਰੇ ਹਿਸਾਬ ਨਾਲ ਤੇ। ਹਾਂਜੀ, ਕਾਰਨ ਇਹਨਾਂ ਦਾ ਕੁਝ ਨਹੀਂ ਆ ਜੀ, ਪਾਰਟੀ ਬਾਜੀ ਕਰਕੇ ਰੰਜਿਸ਼ ਰੱਖਦੇ ਐਵੇਂ ਛੇੜਖਾਨੀਆਂ ਜਾਣਬੁੱਝ ਕੇ ਕਰਦੇ ਸੀਗੇ।
ਇਹਦਾ ਕਾਰਨ
ਪਹਿਲਾਂ ਉਹਨਾਂ ਨੇ ਜਾਣਬੁੱਝ ਕੇ ਕਾਗਜ਼ ਰੱਦ ਕਰਵਾਏ ਨੇ, ਇਸ ਕਰਕੇ ਪ- ਹੋਰ ਕੋਈ ਰੰਜਿਸ਼ ਨਹੀਂ ਹੈਗੀ ਉਹਨਾਂ ਦੇ ਨਾਲ। ਹਾਂਜੀ, ਇਹ ਇਹ ਆਪਸ ਹੀ ਪਰਿਵਾਰ ਨੇ, ਚਾਚੇ ਤਾਏ ਦੇ ਬੇਟੇ ਨੇ, ਕੋਈ ਇਹਨਾਂ ਦੀ ਕੋਈ ਰੰਜਿਸ਼ ਨਹੀਂ ਹੈਗੀ ਇਹਨਾਂ ਦੀ।
ਚਾਚੇ ਦਾ
ਜਾਣਬੁੱਝ ਕੇ ਜਾਣਬੁੱਝ ਕੇ ਕੀਤਾ ਸਾਰਾ ਕੁਝ।
ਤੁਹਾਡੇ ਕਿੱਥੇ ਲੱਗੀ ਸੱਟ?
ਡੈਡੀ ਦੇ ਹੀ ਆ, ਉਹਦਾ ਡੈਡੀ ਨੇ ਸਗੋਂ ਅਸੀਂ ਲਿਆਂਦਾ ਨਹੀਂ, ਉਹ ਪਿੰਡ ਨੇ, ਉਹਨਾਂ ਦੇ ਵੀ ਲੱਗੀ ਆ।
ਉਹ ਕਿੱਥੇ ਨੇ? ਅੱਛਾ, ਉਹਨਾਂ ਦੇ ਵੀ ਲੱਗੀ ਹੈ? ਠੀਕ ਦੇ ਤੁਸੀਂ
ਮੰਗ ਇਹੀ ਇਹ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਹਾਂਜੀ,
ਚਲੋ, ਆ- ਹਾਂਜੀ, ਮੁੰਡੇ ਦੀ ਹਾਲਤ ਕਿਸ ਤਰ੍ਹਾਂ?
ਮੁੰਡੇ ਦੀ ਹਾਲਤ ਬਹੁਤ ਜ਼ਿਆਦਾ ਮਤਲਬ ਕਿ ਅ, ਹੈਗੀ ਆ, ਮ- ਮਾੜੀ ਆ। ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਵਾ। ਹੁਣ ਇਹ ਸਾਨੂੰ ਕਹਿ ਰਹੇ ਕਿ ਅਮਨਦੀਪ ਹਸਪੀਟਲ ਲੈ ਕੇ ਜਾਓ, ਨਹੀਂ ਤੇ ਉਹਦਾ ਕੋਈ ਉਹਦੀਆਂ ਵੇਨਸ ਜੋ ਵੀ ਨਰਵ ਨੇ ਸਾਰੀਆਂ ਕੱਟੀਆਂ ਗਈਆਂ ਨੇ, ਉਹਦਾ ਹੱਥ ਬਿਲਕੁਲ ਵੀ ਮਤਲਬ ਕਿ ਚੱਲਣ ਯੋਗ ਨਹੀਂ ਹੈਗਾ। ਹਾਂਜੀ, ਹੁਣ ਸਾਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਭੇਜਣ ਲੱਗੇ ਨੇ।
ਹਾਂਜੀ ਡਾਕਟਰ ਸਾਹਿਬ, ਆਪ ਸੇਖਵਾਂ ਤੋਂ ਇੱਕ ਪੇਸ਼ੈਂਟ ਆਇਆ ਸੀ,
ਹਾਂਜੀ, ਇਹ ਲੜਾਈ ਝਗੜੇ ਦੇ ਕੇਸ ਨਾਲ ਆਇਆ, ਜਿਹਦਾ ਹੱਥ ਪੂਰਾ ਕੱਟਿਆ ਗਿਆ ਵਾ ਤੇ ਫਸਟ ਏਡ ਦੇਤੀ ਆ, ਉਹਨੂੰ ਰੈਫਰ ਕਰਨ ਲੱਗੇ ਗੁਰੂ ਨਾਨਕ ਹਸਪੀਟਲ।
ਸੀਰੀਅਸ ਮਾਮਲਾ ਹੈ?
ਆ ਸੀਰੀਅਸ ਹੀ ਆ ਕੰਡੀਸ਼ਨ ਤਾਂ, ਹੱਥ ਪੂਰਾ ਕੱਟਿਆ ਗਿਆ ਜੀ। ਸਰਜਰੀ ਇਹਦੀ ਹੋਣੀ ਆ, ਸਰਜਰੀ ਹੋ ਗਈ, ਉਸ ਤੋਂ ਬਾਅਦ ਜੋ ਵੀ ਪੁਲਿਸ ਕਾਰਵਾਈ ਹੋ ਗਈ।
ਅ, ਅ, ਅੰਮ੍ਰਿਤਸਰ ਰੈਫਰ ਕਰਤਾ ਜੀ।
ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਰੈਫਰ ਕਰਤਾ।